ਘਰਾਂ ਦੇ ਵਿੱਚ ਜਾ ਕੇ ਇਹਦੇ ਘਰ ਵਾਲੀ ਨੇ ਇਹਨਾਂ ਨੇ ਵੋਟਾਂ ਮੰਗੀਆਂ ਨੇ ਸਾਡੇ ਬਾਰ ਦੇ ਮੂਹਰੇ ਖੜ ਕੇ। ਅਸੀਂ ਐ ਕਿਹਾ ਵੀ ਅਸੀਂ ਸਾਰੀਆਂ ਵੋਟਾਂ ਤੈਨੂੰ ਪਾਵਾਂਗੇ, ਪਰ ਜਿਹੜੇ ਕੰਮ ਨੇ ਤੇ ਕਰਨੇ ਨੇ।
ਹੂੰ ਹੂੰ
ਪਰ ਹੁਣ ਉਦੋਂ ਬਾਅਦ ਤਾਂ ਇਹ ਫਿਰ ਮੁੜ ਕੇ ਇੱਕ ਦਰਸ਼ਨ ਵੀ ਨਹੀਂ ਦਿੱਤਾ।
punjab sarkar ਮੁਰਦਾਬਾਦ, punjab sarkar ਦੀ ਗੁੰਡਾਗਰਦੀ ਮੁਰਦਾਬਾਦ। ਛੇ ਫਸਲਾਂ ਦੇ ਅਸੀਂ ਐਮਐਸਪੀ ਦੀ ਮੰਗ ਕੀਤੀ ਹੈਗੀ ਆ, ਕਿਉਂਕਿ ਕੇਰਲਾ ਸਰਕਾਰ ਆਲਰੇਡੀ ਦੇ ਰਹੀ ਹੈਗੀ ਆ, ਸੂਬਾ ਸਰਕਾਰ ਜਿਹੜੀ ਉੱਥੋਂ ਦੀ ਹੈਗੀ ਆ। ਇਸ ਕਰਕੇ ਉਹਦੇ ਚ ਆਲੂ ਹੈਗੀ ਆ, ਗੋਭੀ ਹੈਗੀ ਆ, ਮਟਰ ਨੇ ਤੇ ਬਾਸਮਤੀ ਹੈ। ਇਸ ਤਰ੍ਹਾਂ ਮੰਗਾਂ ਨੂੰ ਲੈ ਕੇ, ਇਸ ਤਰ੍ਹਾਂ ਅਵਾਰਾ ਪਸ਼ੂਆਂ ਦਾ ਹੈਗਾ, ਬਾਸਮਤੀ ਦੀ ਐਮਐਸਪੀ ਦੀ ਮੰਗ ਹੈਗੀ ਆ, ਕਰਜ਼ਾ ਮਾਫੀ ਦੀ ਹੈਗੀ ਆ।
ਸਾਰੀਆਂ ਸਰਕਾਰਾਂ ਮੁਰਦਾਬਾਦ।
ਬਦਕਿਸਮਤੀ ਇਹ ਆ, ਜਦੋਂ ਭਗਵੰਤ ਮਾਨ ਨੇ ਇੱਕੋ ਗੱਲ ਪੁੱਛੀ ਵੀ ਤੁਸੀਂ ਜਿਹੜਾ ਪੰਜ ਤਰੀਕ ਨੂੰ ਧਰਨਾ ਦਿਓਗੇ, ਸੰਯੁਕਤ ਮੋਰਚੇ ਨੇ ਕਿਹਾ ਵੀ ਧਰਨੇ ਦਾ ਪਹਿਲਾਂ ਹੀ ਆਫਟਰ ਆਲ ਪ੍ਰੋਗਰਾਮ ਬਣਿਆ ਹੋਇਆ ਸੀ, ਧਰਨਾ ਦੇਵਾਂਗੇ। ਪੀਸਫੁਲ ਧਰਨਾ ਸੀ ਸਾਡਾ, ਜਿਹੜਾ ਨਾ ਰੇਲਾਂ ਰੋਕਣ ਦਾ ਸਮਾਂ ਸੀ ਆਪਣਾ ਸੀ ਕੋਈ ਪ੍ਰੋਗਰਾਮ, ਨਾ ਬੱਸਾਂ ਰੋਕਣ ਦਾ, ਨਾ ਕਿਸੇ ਨੂੰ ਹਰਾਸਮੈਂਟ ਕਰਨ ਦਾ। ਸਿਰਫ ਤੇ ਸਿਰਫ ਅਸੀਂ ਜਾ ਕੇ ਧਰਨਾ ਲਾਉਣਾ ਸੀ, ਆਪਣੀ ਗੱਲ ਕਹਿਣੀ ਸੀ।
ਇਹ ਅਸੀਂ ਅੱਜ ਜਿਹੜਾ ਇਹ ਚੇਤਾਵਨੀ ਦੇਣ ਆਏ ਆ, ਜਿਹੜਾ ਸਾਨੂੰ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਜਾਣਾ ਸੀ, ਲੋਕਾਂ ਦੀਆਂ ਜਿਹੜੇ ਹ- ਹੱਕੀ ਮੰਗਾਂ ਨੇ ਉਹਨਾਂ ਵਾਸਤੇ। ਜਿਹੜਾ ਭਗਵੰਤ ਮਾਨ ਨੇ ਨਾਅਰਾ ਲਾ ਕੇ ਇਹ ਸਰਕਾਰ ਬਣਾਈ ਸੀ, ਦੋ ਹਜ਼ਾਰ ਬਾਈ ਚ ਸਾਡੀ ਸਰਕਾਰ ਬਣਾਓ ਤੇ ਬਾਈ ਤੇ ਬਾਈ ਦੇ ਫਸਲਾਂ ਤੇ ਐਮਐਸਪੀ ਦੇਵਾਂਗੇ, ਉਸ ਗੱਲ ਤੋਂ ਮੁੱਕਰ ਗਿਆ।
ਇਹਨਾਂ ਸਰਕਾਰਾਂ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ, ਇਹਨਾਂ ਸਰਕਾਰਾਂ ਨੂੰ ਦਫਾ ਕਰੋ, ਦਫਾ ਕਰੋ।
ਇਹ ਪਹਿਲੀ ਵਾਰ ਹੋਇਆ ਹੈ ਵੀ ਕਦੀ ਵੀ ਜਦੋਂ ਕੋਈ ਸਰਕਾਰ ਨਾਲ ਗੱਲ ਚੱਲਦੀ ਕਿਸੇ ਜਥੇਬੰਦੀਆਂ ਦੀ, ਜਥੇਬੰਦੀਆਂ ਹੀ ਕਈ ਵਾਰ ਵਾਕ ਆਊਟ ਕਰ ਜਾਂਦੀਆਂ ਨੇ ਜਦੋਂ ਉਹਨਾਂ ਨੂੰ ਮਤਲਬ ਨਹੀਂ ਮਿਲਦਾ। ਪਰ ਪਹਿਲੀ ਵਾਰ ਹੋਇਆ ਹੈ ਕਿ ਭਗਵੰਤ ਮਾਨ ਹੀ ਮੁੱਖ ਮੰਤਰੀ ਪੰਜਾਬ ਦਾ ਵਾਕ ਆਊਟ ਕਰ ਗਿਆ, ਜੋ ਉਹਦੀ ਗੱਲ ਤੋਂ ਪਤਾ ਲੱਗਦਾ ਵੀ ਬਚਕਾਨਾਪਨ ਉਹਦਾ, ਜਿਹੜਾ ਉਹਨੂੰ ਨਹੀਂ ਸੀ ਕਰਨਾ ਚਾਹੀਦਾ।
ਆਂਟੀ ਜੀ, ਜਿਹੜੇ ਚੇਤਨ ਸਿੰਘ ਜੋੜਾ ਮਾਜਰਾ ਮੌਜੂਦਾ ਵਿਧਾਇਕ ਨੇ, ਲੱਗਦਾ ਕੋਈ ਸੁਣਨ ਚ ਆਇਆ ਤੁਹਾਡੀ ਕੋਈ ਰਿਸ਼ਤੇਦਾਰੀ ਸੀ?
ਹਾਂ ਹਾਂ ਜੀ, ਸਾਡੇ ਪਿੰਡ ਦੇ ਇੱਥੇ ਖੇਤਾਂ ਦੇ ਵਿੱਚ ਘਰ ਨੇ, ਸਾਡਾ ਦੋਹਤਾ ਲੱਗਦਾ ਇਹ।
ਅੱਛਾ, ਤੁਹਾਡੇ ਦੋਹਤਾ ਲੱਗਦਾ ਸੀ।
ਮਿਲਦਾ ਤੇ ਹਾਂ, ਦੋਹਤਾ ਲੱਗਦਾ, ਮਿਲਦਾ ਸੀ। ਤੇ ਘਰਾਂ ਦੇ ਵਿੱਚ ਜਾ ਕੇ ਇਹਦੇ ਘਰ ਵਾਲੀ ਨੇ ਇਹਨਾਂ ਨੇ ਵੋਟਾਂ ਮੰਗੀਆਂ ਨੇ ਸਾਡੇ ਬਾਰ ਦੇ ਮੂਹਰੇ ਖੜ ਕੇ। ਅਸੀਂ ਐ ਕਿਹਾ ਵੀ ਅਸੀਂ ਸਾਰੀਆਂ ਵੋਟਾਂ ਤੈਨੂੰ ਪਾਵਾਂਗੇ, ਪਰ ਜਿਹੜੇ ਕੰਮ ਨੇ ਤੇ ਕਰਨੇ ਨੇ।
ਹੂੰ ਹੂੰ
ਪਰ ਹੁਣ ਉਦੋਂ ਬਾਅਦ ਤਾਂ ਇਹ ਫਿਰ ਮੁੜ ਕੇ ਇੱਕ ਦਰਸ਼ਨ ਵੀ ਨਹੀਂ ਦਿੱਤਾ।
ਨਹੀਂ, ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਇਹੀ ਵਿਧਾਇਕ ਸਾਹਿਬ ਕਹਿੰਦੇ ਤੁਸੀਂ ਮੈਨੂੰ ਜਿਤਾਓ, ਮੈਂ ਉਰੇ ਹੀ ਰਹਿਣਾ।
ਪੂਰੀ ਰਹਿਣਾ ਮੈਂ, ਸਾਰੇ ਕੰਮ ਕਰੂੰਗਾ ਮੈਂ।
ਹੂੰ ਹੂੰ ਇੱਕ ਵੀ ਨਹੀਂ ਕਰਿਆ।
ਇੱਕ ਵੀ ਨਹੀਂ ਕਰਿਆ ਹੈਗਾ, ਇੱਕ ਵੀ ਨਹੀਂ ਕਰਿਆ ਹੈਗਾ।
ਜੇ ਹੁਣ ਜੇ ਕੋਈ ਸੋਲੂਸ਼ਨ ਨਾ ਨਿਕਲਿਆ ਫਿਰ ਕੀ ਰਿਜ਼ਲਟ ਕਰੋਗੇ ਅਗਲਾ?
ਉਹਦਾ ਅਸੀਂ ਤਾਂ ਉਹ ਐਂ ਕਹਿੰਦੇ ਆ ਵੀ ਦਰਸ਼ਨ ਮਨਾ ਪਾਈਏ। ਹੁਣ ਜਦ ਸਾਡੇ ਤੋਂ ਇੰਨਾ ਬੇਮੁਖ ਹੋ ਗਿਆ, ਸਾਡੇ ਬੰਦਿਆਂ ਦੀ ਬੇਇੱਜ਼ਤੀ ਕਰਤੀ, ਸਾਡੇ ਕਿਸਾਨਾਂ ਦੀ ਬੇਇੱਜ਼ਤੀ ਕਰਤੀ ਅਸੀਂ।
ਧੰਨਵਾਦ ਜੀ, ਧੰਨਵਾਦ ਆਂਟੀ।
ਐਮਐਸਪੀ ਹੈਗੀ ਆ, ਮਤਲਬ ਜਿਵੇਂ ਸਬਜ਼ੀ ਦੀ ਕਾਸ਼ਤ ਹੁੰਦੀ ਹੈਗੀ ਆ, SAMANA ਏਰੀਆ ਦੇ ਵਿੱਚ ਵੀ ਬਹੁਤ ਹੁੰਦੀ ਆ। ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਸਬਜ਼ੀ ਦੀ ਕਾਸ਼ਤ ਹੁੰਦੀ ਹੈਗੀ ਆ, ਛੇ ਫਸਲਾਂ ਤੇ ਅਸੀਂ ਐਮਐਸਪੀ ਦੀ ਮੰਗ ਕੀਤੀ ਹੈਗੀ ਆ, ਕਿਉਂਕਿ ਕੇਰਲਾ ਸਰਕਾਰ ਆਲਰੇਡੀ ਦੇ ਰਹੀ ਹੈਗੀ ਆ, ਸੂਬਾ ਸਰਕਾਰ ਜਿਹੜੀ ਉੱਥੋਂ ਦੀ ਹੈਗੀ ਆ। ਇਸ ਕਰਕੇ ਉਹਦੇ ਚ ਆਲੂ ਹੈਗੀ ਆ, ਗੋਭੀ ਹੈਗੀ ਆ, ਮਟਰ ਨੇ ਤੇ ਬਾਸਪਤੀ ਹੈ। ਇਸ ਤਰ੍ਹਾਂ ਮੰਗਾਂ ਨੂੰ ਲੈ ਕੇ, ਇਸ ਤਰ੍ਹਾਂ ਅਵਾਰਾ ਪਸ਼ੂਆਂ ਦਾ ਹੈਗਾ, ਬਾਸਪਤੀ ਦੀ ਐਮਐਸਪੀ ਦੀ ਮੰਗ ਹੈਗੀ ਆ, ਕਰਜ਼ਾ ਮਾਫੀ ਦੀ ਹੈਗੀ ਆ। ਇਸ ਤਰ੍ਹਾਂ।
ਕੁੱਲ ਮਿਲਾ ਕੇ ਐਮਐਸਪੀ ਨੂੰ ਲੈ ਕੇ ਸਾਰਾ ਏਜੰਡਾ ਹੈ।
ਹਾਂਜੀ ਹਾਂਜੀ।
ਜੀ, ਜਿਹੜਾ ਅੱਜ ਕਿਸਾਨੀ ਅੰਦੋਲਨ ਧਰਨਾ ਦਿੱਤਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਸ ਧਰਨੇ ਬਾਰੇ ਅਸੀਂ ਇੰਨਾ ਕਹਿਣਾ ਚਾਹੁੰਦੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਜਿਹੜੀ ਤਿੰਨ ਤਰੀਕ ਨੂੰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਮੀਟਿੰਗ ਹੋ ਰਹੀ ਸੀ, ਜਿਹਦੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਵੱਡੇ ਲੀਡਰ ਸ਼ਾਮਲ ਸਨ। ਪਰ ਮੇਰੇ ਸਾਥੀ ਪਹਿਲਾਂ ਕਹਿ ਗਿਆ ਵੀ ਉਹਨਾਂ ਨੇ ਖੁੱਲ੍ਹਾ ਟਾਈਮ ਦਿੱਤਾ ਸੀ ਮੀਟਿੰਗ ਵਾਸਤੇ, ਜੋ ਕਹਿੰਦੇ ਵੀ ਉਹ ਸਮਾਂ ਘੱਟ ਹੈ ਤੇ ਹੋ ਸਕਦਾ ਸੀ ਆਪਣੀ ਗੱਲ ਜਿਹੜੀ ਉਸ ਢੰਗ ਨਾਲ ਰੱਖੀ ਜਾਂਦੀ ਸੰਯੁਕਤ ਮੋਰਚੇ ਵੱਲੋਂ। ਪਰ ਬਦਕਿਸਮਤੀ ਇਹ ਆ, ਜਦੋਂ ਭਗਵੰਤ ਮਾਨ ਨੇ ਇੱਕ ਗੱਲ ਪੁੱਛੀ ਵੀ ਤੁਸੀਂ ਜਿਹੜਾ ਪੰਜ ਤਰੀਕ ਨੂੰ ਧਰਨਾ ਦਿਓਗੇ, ਸੰਯੁਕਤ ਮੋਰਚੇ ਨੇ ਕਿਹਾ ਵੀ ਧਰਨੇ ਦਾ ਪਹਿਲਾਂ ਹੀ ਆਫਟਰ ਆਲ ਪ੍ਰੋਗਰਾਮ ਬਣਿਆ ਹੋਇਆ ਸੀ, ਧਰਨਾ ਦੇਵਾਂਗੇ। ਪੀਸਫੁਲ ਧਰਨਾ ਸੀ ਸਾਡਾ, ਜਿਹੜਾ ਨਾ ਰੇਲਾਂ ਰੋਕਣ ਦਾ ਸਮਾਂ ਸੀ ਆਪਣਾ ਸੀ ਕੋਈ ਪ੍ਰੋਗਰਾਮ, ਨਾ ਬੱਸਾਂ ਰੋਕਣ ਦਾ, ਨਾ ਕਿਸੇ ਨੂੰ ਹਰਾਸਮੈਂਟ ਕਰਨ ਦਾ। ਸਿਰਫ ਤੇ ਸਿਰਫ ਅਸੀਂ ਜਾ ਕੇ ਧਰਨਾ ਲਾਉਣਾ ਸੀ, ਆਪਣੀ ਗੱਲ ਕਹਿਣੀ ਸੀ। ਗੱਲਾਂ ਕੀ ਨੇ ਵੀ ਲੋਕਾਂ ਨੂੰ ਰੋਜ਼ਮੱਰਾ ਜ਼ਿੰਦਗੀ ਨਾਲ ਜੁੜੀਆਂ ਜਿਹੜੀਆਂ ਸਮ- ਸਮੱਸਿਆਵਾਂ ਨੇ, ਚਾਹੇ ਉਹ ਮਜ਼ਦੂਰਾਂ ਦੀਆਂ ਹੋਣ, ਕਿਸਾਨਾਂ ਦੀਆਂ ਹੋਣ, ਆਮ ਲੋਕਾਂ ਦੀਆਂ ਹੋਣ, ਛੋਟੇ ਕਾਰੋਬਾਰਾਂ ਦੀਆਂ ਹੋਣ, ਛੋਟੇ ਦੁਕਾਨਦਾਰਾਂ ਦੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਜਿਹੜੀਆਂ ਗੱਲਾਂ ਨੇ, ਅੱਜ ਕਿਸਾਨ ਮੋਰਚਾ ਸਾਰੀਆਂ ਉਹਨਾਂ ਗੱਲਾਂ ਨੂੰ ਮੰਗਾਂ ਨੂੰ ਲੈ ਕੇ ਲੜ ਰਿਹਾ ਹੈ। ਸੋ ਉਸ ਗੱਲ ਤੋਂ ਲੈ ਕੇ ਜਦੋਂ ਉਹ ਮਤਲਬ ਵਾਕਆਊਟ ਕਰ ਗਿਆ, ਇਹ ਪਹਿਲੀ ਵਾਰ ਹੋਇਆ ਹੈ ਵੀ ਕਦੀ ਵੀ ਜਦੋਂ ਕੋਈ ਸਰਕਾਰ ਨਾਲ ਗੱਲ ਚੱਲਦੀ ਕਿਸੇ ਜਥੇਬੰਦੀਆਂ ਦੀ, ਜਥੇਬੰਦੀਆਂ ਹੀ ਕਈ ਵਾਰ ਵਾਕਆਊਟ ਕਰ ਜਾਂਦੀਆਂ ਨੇ ਜਦੋਂ ਉਹਨਾਂ ਨੂੰ ਮਤਲਬ ਨਹੀਂ ਮਿਲਦਾ। ਪਰ ਪਹਿਲੀ ਵਾਰ ਹੋਇਆ ਹੈ ਕਿ ਭਗਵੰਤ ਮਾਨ ਹੀ ਮੁੱਖ ਮੰਤਰੀ ਪੰਜਾਬ ਦਾ ਵਾਕਆਊਟ ਕਰ ਗਿਆ, ਜੋ ਉਹਦੀ ਗੱਲ ਤੋਂ ਪਤਾ ਲੱਗਦਾ ਵੀ ਬਚਕਾਨਾਪਨ ਉਹਦਾ, ਜਿਹੜਾ ਉਹਨੂੰ ਨਹੀਂ ਸੀ ਕਰਨਾ ਚਾਹੀਦਾ। ਸੋ ਉਸ ਦੇ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਸਮੁੱਚੇ ਪੰਜਾਬ ਦੇ ਅੰਦਰ ਉਹਦੇ ਐਮ ਐਲ ਏ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਬਰਾ ਦਰਾਂ ਮੂਹਰੇ ਧਰਨੇ ਮੁਜ਼ਾਹਰੇ ਕਰਨ ਦਾ ਪ੍ਰੋਗਰਾਮ ਬਣਾਇਆ ਹੈ। ਆਪਣਾ ਮੰਗ ਪੱਤਰ ਦੇਵਾਂਗੇ, ਉਹਨਾਂ ਨੇ ਇੱਕ ਅਹਿਸਾਸ ਕਰਾਉਣਾ ਵੀ ਅਸੀਂ ਤੁਹਾਡੇ ਖਿਲਾਫ ਹਾਂ। ਜੇ ਉਹ ਇਸ ਗੱਲ ਤੇ ਨਾ ਸਮਝੇ, ਆਉਣ ਵਾਲੇ ਸਮੇਂ 'ਚ ਅਸੀਂ ਇਸ ਦਾਇਰੇ ਨੂੰ ਹੋਰ ਵਿਸ਼ਾਲ ਕਰਦੇ ਹੋਏ ਪਿੰਡਾਂ ਜਾ ਕੇ, ਯੂਨਿਟਾਂ ਜਾ ਕੇ ਇਹ ਕਹਾਂਗੇ, ਜਿਹੜੇ ਲੋਕ ਤੁਹਾਨੂੰ ਬਾਨਵੇਂ ਐਮ ਐਲ ਏ ਦੇ ਸਕਦੇ ਨੇ, ਉਹ ਤੁਹਾਨੂੰ ਹਰਾ ਵੀ ਸਕਦੇ ਨੇ। ਕਿਉਂ ਇਤਿਹਾਸ ਗਵਾਹ ਇਸ ਗੱਲ ਦਾ, ਜਿੰਨੇ ਵੀ ਲੋਕ ਇੱਥੇ ਪੰਜਾਬ ਦੇ ਅੰਦਰ ਰਾਜ ਕੀਤਾ, ਚਾਹੇ ਅਕਾਲੀ ਦਲ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਹੋਵੇ, ਜੋ ਲੋਕਾਂ ਦੀ ਗੱਲ ਨਹੀਂ ਕੀਤੀ ਤਾਂ ਲੋਕਾਂ ਨੇ ਉਹਨਾਂ ਨੂੰ ਦਰੀਆਂ 'ਤੇ ਬਿਠਾਤਾ। ਇਸ ਵਾਸਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਲੈ ਕੇ ਲੜਨਾ ਤਾਂ ਡੈਮੋਕ੍ਰੇਸੀ ਦੇਸ਼ 'ਚ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ। ਇਸ ਵਾਸਤੇ ਨਾਦਰਸ਼ਾਹੀ ਫਰਮਾਨ ਜਿਹੜਾ ਕੀਤਾ ਉਹਨੇ ਵੀ ਝੂਠ ਬੋਲ ਰਿਹਾ ਉਹ ਵੀ ਕਿਸਾਨ ਨੂੰਹ ਸੱਸ ਦੀ ਲੜਾਈ ਵੀ ਲੜ ਰਹੇ ਨੇ, ਕਿਸਾਨ ਫਲਾਣੀ ਲੜਾਈ ਲੜ ਰਹੇ ਨੇ, ਝੂਠ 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 ਬੋਲ ਰਿਹਾ, ਬਿਲਕੁਲ ਉਹਨੇ ਕੋਈ ਵੀ ਸੱਚਾਈ ਨਹੀਂ ਇਹਨਾਂ ਗੱਲਾਂ 'ਚ। ਇਸ ਵਾਸਤੇ ਇਹਨਾਂ ਸ਼ਬਦਾਂ ਦੀ ਨਿੰਦਿਆ ਕਰਦੇ ਹਾਂ। ਉਹ ਸੀਐਮ ਸਾਹਿਬ ਦੇ ਇਹਨਾਂ ਸ਼ਬਦਾਂ ਦੀ ਜਿਹੜਾ ਝੂਠ ਬੋਲ ਰਿਹਾ ਜਾ ਕੇ ਲੋਕਾਂ 'ਚ ਪ੍ਰੈਸ ਜਾ ਕੇ ਨਿਖੇਧੀ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ। ਔਰ ਇਸ ਕਰਕੇ ਅਸੀਂ ਉਹਨਾਂ ਦੇ ਸਾਰੇ ਹੀ ਪੰਜਾਬ ਦੇ ਅੰਦਰ ਜਿਹੜੇ ਐਮ ਐਲ ਏ ਉਹਨਾਂ ਦੇ ਬਾਰ ਮੂਹਰੇ ਅੱਜ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਇਸ ਵਾਸਤੇ ਸਮਾਣੇ 'ਚ ਵੀ ਕੀਤਾ ਜਾ ਰਿਹਾ ਹੈ। ਸੋ ਜੇ ਉਹਨਾਂ ਨੇ ਕੰਧ 'ਤੇ ਲਿਖਿਆ ਨਾ ਪੜ੍ਹਿਆ ਤਾਂ ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚੇ ਨੂੰ ਸਖਤ ਫੈਸਲੇ ਲੈਣੇ ਪੈਣਗੇ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਸਦਾ ਚੱਲਣੀ ਨਹੀਂ। ਜਿਹੜੀ ਤੁਸੀਂ ਲੁੱਟ ਮਚਾ ਰੱਖੀ, ਜਿਹੜਾ ਬਦਲਾਅ ਦਾ ਨਾਅਰਾ ਸੀ, ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਮਹਿਲ, ਕੋਠੀਆਂ, ਮਨਾਰੇ, ਜ਼ਮੀਨਾਂ, ਜਾਇਦਾਦਾਂ ਬੇਨਾਮੀਆਂ ਹੋਣ ਚਾਹੇ ਨਾਮੀਆਂ ਹੋਣ, ਮਤਲਬ ਉਹਨਾਂ ਲੋਕਾਂ ਨਾਲੋਂ ਵੀ ਅੱਗੇ ਕਦਮ ਅੱਗੇ ਚੱਲ ਕੇ ਇਹ ਸਰਕਾਰ ਚੱਲੀ ਹੋਈ ਹੈ। ਇਸ ਵਾਸਤੇ ਹੀ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਤੇ ਇਸ ਤੁਹਾਡੇ ਮਾਧਿਅਮ ਰਾਹੀਂ ਕਿ ਲੋਕੋ, ਜਿਹੜਾ ਬਦਲਾਅ ਸੀ ਨੰਗਾ ਹੋ ਗਿਆ, ਇਸ ਵਾਸਤੇ ਸੁਚੇਤ ਹੋ ਜਾਓ। ਆਉਣ ਵਾਲੇ ਸਮੇਂ 'ਚ ਇਹਨਾਂ ਚੋਰਾਂ ਨੂੰ ਹਰਾ ਕੇ ਕੋਈ ਲੋਕ ਹਿਤੈਸ਼ੀ, ਲੋਕ ਹਿੱਤੂ ਪਾਰਟੀ ਨੂੰ ਜਿਤਾਓ, ਜਿਹੜੇ ਲੋਕਾਂ ਦੀ ਗੱਲ ਕਰੇ, ਲੋਕਾਂ ਦੇ ਮਸਲੇ ਹੱਲ ਕਰੇ। ਇਸ ਵਾਸਤੇ ਕਿਸਾਨ ਮੋਰਚਾ ਜਿਹੜਾ ਇਹ ਅੱਜ ਧਰਨਾ ਲਾ ਕੇ ਬੈਠਾ ਹੋਇਆ ਹੈ। ਇਹਨਾਂ ਬੇਨਤੀਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਵਨ ਟੂ ਵਨ ਲੱਗਾ ਕਰਨਾ।
ਹਾਂਜੀ ਜਸਵੀਰ ਜੀ, ਕੀ ਕਹੋਗੇ ਜੀ, ਅੱਜ ਤੁਸੀਂ ਮਤਲਬ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇ ਘਰ ਧਰਨਾ ਦਿੱਤਾ?
ਇਹ ਵੇਖੋ, ਇਕੱਲੇ ਚੇਤਨ ਸਿੰਘ ਜੋੜਾ ਮਾਜਰਾ ਦੇ ਨਹੀਂ ਦੇ ਰਹੇ, ਪੂਰੇ ਪੰਜਾਬ ਵਿੱਚ ਸੰਯੁਕਤ ਮੋਰਚੇ ਨੇ ਉਲੀਕਿਆ ਸੀ ਜੋ ਪ੍ਰੋਗਰਾਮ ਪ੍ਰੋਗਰਾਮ ਉਸਦੇ ਤਹਿਤ ਅਸੀਂ ਸਾਰੇ ਹੀ ਮੰਤਰੀਆਂ, ਐਮ ਐਲ ਏ ਦੇ ਘਰਾਂ ਦੇ ਅੱਗੇ ਧਰਨੇ ਦੇ ਰਹੇ ਹਾਂ। ਇਹ ਅਸੀਂ ਅੱਜ ਜਿਹੜਾ ਇਹ ਚੇਤਾਵਨੀ ਦੇਣ ਆਏ ਹਾਂ, ਜਿਹੜਾ ਸਾਨੂੰ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਜਾਣਾ ਸੀ, ਲੋਕਾਂ ਦੀਆਂ ਜਿਹੜੇ ਹੱਕੀ ਮੰਗਾਂ ਨੇ ਉਹਨਾਂ ਵਾਸਤੇ, ਜਿਹੜਾ ਭਗਵੰਤ ਮਾਨ ਨੇ ਨਾਅਰਾ ਲਾ ਕੇ ਹੀ ਸਰਕਾਰ ਬਣਾਈ ਸੀ ਦੋ ਹਜ਼ਾਰ ਬਾਈ 'ਚ ਸਾਡੀ ਸਰਕਾਰ ਬਣਾਓ ਤੇ ਬਾਈ ਤੇ ਬਾਈ ਦੇ ਫਸਲਾਂ ਤੇ ਐਮ ਐਸ ਪੀ ਦੇਵਾਂਗੇ, ਉਸ ਗੱਲ ਤੋਂ ਮੁੱਕਰ ਗਿਆ। ਹੁਣ ਇਹ ਉਲਟਾ ਪ੍ਰਚਾਰ ਕਰ ਰਿਹਾ ਹੈ, ਕਿਉਂਕਿ ਪਿਛਲੇ ਮਾਰਚ ਦੋ ਹਜ਼ਾਰ ਤੇਈ ਨੂੰ ਸਾਡੇ ਨਾਲ ਮੀਟਿੰਗ ਕਰਕੇ ਇਹਨੇ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਜਿਵੇਂ ਕੋਆਪਰੇਟ ਕੋਆਪਰੇਟ ਸੁਸਾਇਟੀਆਂ ਨੇ, ਇਹ ਜਿਹੜੀਆਂ ਹੈਗੀਆਂ ਲੈਂਡ ਮਾਰਕੀਟ ਬੈਂਕਾਂ ਨੇ, ਉਹਨਾਂ ਦੇ ਜਿਹੜੇ ਡਿਫਾਲਟਰ ਹੋਏ ਨੇ ਕਿਸਾਨ, ਉਹਨਾਂ ਦੀ ਸੈਟਲ ਵਨ ਟਾਈਮ ਸੈਟਲਮੈਂਟ ਕਰਾਵਾਂਗੇ ਅਸੀਂ, ਨਾਬਾਰਡ ਨਾਲ ਮੀਟਿੰਗ ਕਰਕੇ ਕਰਮਚਾਰੀਆਂ ਨਾਲ ਅਸੀਂ ਇਹ ਤੁਹਾਡਾ ਹੱਲ ਕਰਾਂਗੇ। ਉਹਨਾਂ ਨੇ ਨਾਲ ਹੀ ਨਾਲ ਇਹ ਵੀ ਕਿਹਾ ਸੀ ਵੀ ਐਮ ਐਸ ਪੀ ਜਿਹੜੀ ਮੂੰਗੀ ਏ, ਮੱਕੀ ਏ, ਆਲੂ, ਗੋਭੀ, ਮਟਰ, ਇਹਨਾਂ ਸਾਰੀਆਂ ਚੀਜ਼ਾਂ ਦੇ ਦੇਵਾਂਗੇ ਐਮ ਐਸ ਪੀ, ਅਸੀਂ ਉਹ ਖਰੀਦਾਂਗੇ। ਪਰ ਦੋ ਸਾਲ ਹੋ ਗਏ ਨੇ, ਇਹਨਾਂ ਨੇ ਮੁੜ ਕੇ ਕੋਈ ਸਾਡੇ ਨਾਲ ਮੀਟਿੰਗ ਨਹੀਂ ਕੀਤੀ, ਉਸ ਤੋਂ ਅੱਗੇ ਲਾਰੇ ਲਾਉਂਦੇ ਰਹੇ। ਇਸ ਕਰਕੇ ਸੰਯੁਕਤ ਮੋਰਚੇ ਨੇ ਪੰਜ ਤਰੀਕ ਜਿਹੜਾ ਚੰਡੀਗੜ੍ਹ ਦਾ ਉਲੀਕਿਆ ਸੀ ਪ੍ਰੋਗਰਾਮ, ਉਸ 'ਤੇ ਇਸ ਨੇ ਤਿੰਨ ਤਰੀਕ ਨੂੰ ਹੀ ਸੰਯੁਕਤ ਮੋਰਚੇ ਮੀਟਿੰਗ ਬੁਲਾਈ। ਮੀਟਿੰਗ ਬੁਲਾ ਕੇ ਪਹਿਲੋਂ ਸਾਡੇ ਲੀਡਰਾਂ, ਸੰਯੁਕਤ ਮੋਰਚੇ ਲੀਡਰਾਂ ਨੇ ਪੁੱਛਿਆ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ? ਇਹਨੇ ਭਗਵੰਤ ਮਾਨ ਨੇ ਕਿਹਾ ਵੀ ਮੇਰੇ ਕੋਲ ਖੁੱਲ੍ਹਾ ਸਮਾਂ ਹੈ। ਪਰ ਜਦੋਂ ਛੇ ਤੋਂ ਸੱਤਵੀਂ ਮੰਗ ਤੇ ਜਦੋਂ ਗੱਲਬਾਤ ਚੱਲ ਰਹੀ ਸੀ, ਉਸ ਟਾਈਮ ਕਹਿੰਦਾ ਵੀ ਮੈਂ ਅਪਾਇੰਟਮੈਂਟ ਲਈ, ਅੱਖ ਬਣ ਅੱਖ ਦੇ ਡਾਕਟਰ ਨੂੰ ਵਿਖਾਉਣਾ ਮੈਂ, ਤੇ ਮੈਂ ਜਾਣਾ, ਮੈਨੂੰ ਛੇਤੀ ਹੈ, ਤੇ ਮੈਨੂੰ ਇਹ ਦੱਸੋ ਪਹਿਲਾਂ।
ਇੱਕ ਪਿੱਛੇ ਜੇ ਡੱਲੇਵਾਲ ਨਾਲ ਮੀਟਿੰਗ ਹੋਈ ਸੀ ਕਿ ਚੰਡੀਗੜ੍ਹ ਦੇ ਵਿੱਚ, ਕੀ ਉਸ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਹੋਇਆ?
ਨਹੀਂ, ਉਹ ਵੇਖੋ ਸੈਂਟਰ ਦੇ ਨਾਲ ਹੋਈ ਹੈ, ਸਾਡੇ ਨਾਲ ਉਹ ਸੰਯੁਕਤ ਮੋਰਚੇ ਦਾ ਕੋਈ ਨਹੀਂ ਉਹਨਾਂ
ਨਹੀਂ ਹੈ ਤਾਂ ਕਿਸਾਨ ਦਾ ਮੁੱਦਾ ਤਾਂ ਕਿਸਾਨੀ ਹੈ ਨਾ।
ਵੇਖੋ ਉਹਨਾਂ ਦੀ ਅਲੱਗ, ਉਹ ਐਮਐਸਪੀ ਵਾਸਤੇ ਗਏ ਸੀ, ਅਸੀਂ ਜਿਹੜਾ ਪੰਜਾਬ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਵਾਸਤੇ ਗਏ ਗਏ ਸੀ। ਜਿਹੜੀ ਮੀਟਿੰਗ ਸੀ ਉਹ ਅਲੱਗ ਮੈਟਰ ਆ ਉਹਨਾਂ ਦਾ। ਇਹ ਇਸ ਕਰਕੇ ਜਿਹੜਾ ਇਹਨਾਂ ਨੇ ਉੱਥੋਂ ਜਿਹੜਾ ਇਹ ਕਿਹਾ ਵੀ ਪਹਿਲਾਂ ਤੁਸੀਂ ਧਰਨਾ ਕੈਂਸਲ ਕਰੋ, ਫੇਰ ਮੇਰੇ ਨਾਲ ਗੱਲ ਕਰੋ, ਨਹੀਂ ਤੇ ਮੈਂ ਜਿਹੜੀ ਮੀਟਿੰਗ ਹੋ ਰਹੀ ਹੈ ਮੈਂ ਇਹ ਬਿਲਕੁਲ ਨਹੀਂ ਇੱਥੇ ਬੈਠਣਾ ਹੈਗਾ। ਉੱਥੋਂ ਕਹਿੰਦਾ ਉੱਥੇ ਵੱਡੇ ਸਾਡੇ ਲੀਡਰਾਂ ਆਗੂਆਂ ਨੂੰ ਜਲੀਲ ਕਰਕੇ ਉੱਥੋਂ ਉੱਠਿਆ, ਕਹਿੰਦਾ ਤੁਸੀਂ ਆਪਣਾ ਜ਼ੋਰ ਲਾ ਲਓ ਪੰਜ ਤਰੀਕ ਨੂੰ, ਮੈਂ ਆਪਣਾ ਲਾਵਾਂਗਾ। ਪਰ ਇਹਨੇ ਉਸ ਤੋਂ ਬਾਅਦ ਸਾਡੇ ਛਾਪੇਮਾਰੀ ਕੀਤੀ, ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਮੇਰੇ ਘਰ ਵੀ ਦੋ ਵਾਰੀ ਪੁਲਿਸ ਰੇਡ ਮਾਰਨ ਗਈ ਤੇ ਮੈਂ ਕਾਬੂ ਨਹੀਂ ਆਇਆ ਹੈਗਾ, ਤੇ ਅਸੀਂ ਟਰਾਲੀਆਂ ਲਿਜਾਣ 'ਚ ਫਿਰ ਵੀ ਸਫਲ ਰਹੇ, ਅਸੀਂ ਸੜਕਾਂ 'ਤੇ ਗਏ। ਪਰ ਇਹਨਾਂ ਟਿੱਪਰ ਲਾ ਕੇ ਅੱਗੇ ਵੱਡੇ ਵੱਡੇ ਵਾਹਨ ਲਾ ਕੇ, ਹੈਵੀ ਵਾਹਨ ਲਾ ਕੇ ਸਾਡੀਆਂ ਟਰਾਲੀਆਂ ਉੱਥੇ ਜਾਣ ਨਹੀਂ ਦਿੱਤੀਆਂ। ਪਰ ਅਸੀਂ ਇਹ ਸਾਡੀ ਆਵਾਜ਼ ਦਬਾਉਣਾ ਪੈਂ ਚਾਹੁੰਦਾ ਹੈ। ਇਹ ਬਾਹਰ ਆਣ ਕੇ ਇੰਨਾ ਕੁਫਰ ਤੋਲ ਰਿਹਾ ਹੈ। ਮੀਡੀਆ ਰਾਹੀਂ ਕਲਿੱਪ ਇਹਨੇ ਭੇਜੀ ਵੀ ਇਹ ਵੇਖੋ ਜੀ, ਇਹ ਤਾਂ ਸੜਕਾਂ ਰੋਕਣ ਚੱਲੇ ਸੀ, ਇਹ ਰੇਲਾਂ ਰੋਕਦੇ ਨੇ, ਇਹ ਲੋਕਾਂ ਦੇ ਆਵਾਜਾਈ ਰੋਕਦੇ। ਸਾਢੇ ਤਿੰਨ ਕਰੋੜ ਲੋਕਾਂ ਦਾ ਮੈਂ ਚੁਣਿਆ ਹੋਇਆ ਨੁਮਾਇੰਦਾ ਹੈ। ਅਸੀਂ ਉਹ ਸਾਢੇ ਤਿੰਨ ਕਰੋੜ ਲੋਕਾਂ ਦੀਆਂ ਹੀ ਮੰਗਾਂ ਲੈ ਕੇ ਗਏ ਸੀ, ਅਸੀਂ ਕੋਈ ਪਾਕਿਸਤਾਨ ਦੇ ਬੰਦਿਆਂ ਦੀਆਂ ਮੰਗਾਂ ਨਹੀਂ ਲੈ ਕੇ ਗਏ ਸੀ ਜਿਹੜੇ ਨੇ ਵਾਅਦੇ ਕੀਤੇ ਸੀ। ਇਹ ਹੁਣ ਇੱਕ ਹੋਰ ਕਰ ਰਿਹਾ ਜੀ ਐਮਾਜ਼ੋਨ ਵਾਲੇ, ਵੇਖੋ ਜੀ ਐਮਾਜ਼ੋਨ ਤੋਂ ਜਿਹੜੀ ਉੱਥੋਂ ਉਹ ਤੁਸੀਂ ਤੁਸੀਂ ਲੋਡ ਕਰੋ, ਉਹ ਉਹਦਾ ਮੈਸੇਜ ਆਉਂਦਾ ਜੀ ਜੇ ਤੁਸੀਂ ਆਰਡਰ ਕਰਦੇ ਹੋ ਵੀ ਉਹ ਕਹਿੰਦੇ ਜੀ ਰੋਡ ਬਲੌਕ ਨਹੀਂ। ਰੋਡ ਬਲੌਕ ਕਿਸਾਨਾਂ ਨੇ ਨਹੀਂ ਕੀਤੇ, ਤੁਸੀਂ ਡੱਲੇਵਾਲ ਸਾਹਿਬ ਨੂੰ ਤੇ ਪੰਧੇਰ ਸਾਹਿਬ ਨੂੰ ਥਾਪੀ ਦੇ ਕੇ ਲੈ ਚੱਲ ਦਿੱਲੀ ਵੱਲ ਨੂੰ, ਉਹਨਾਂ ਨੂੰ ਬਹੁਤ ਵੱਡੀ ਤੁਸੀਂ ਜਥੇਬੰਦੀ ਬਣਾ ਕੇ ਉੱਥੋਂ ਦਿੱਲੀ ਵੱਲ ਨੂੰ ਘੱਲਿਆ। ਪਰ ਉਹਨਾਂ ਨੇ ਆਪਣੇ ਸਾਡੇ ਸਾਡੇ ਕਿਸਾਨਾਂ ਨੂੰ ਉੱਥੇ ਸੁਭ ਕਰਨ ਦੀ ਸ਼ਹੀਦੀ ਕਰਾਈ, ਸਾਡੇ ਉੱਥੇ ਮਾਲੀ ਜਾਨੀ ਨੁਕਸਾਨ ਕਰਾਇਆ, ਸਾਡੇ ਟਰੈਕਟਰ ਭੰਨੇ ਗਏ। ਸਾਡੇ ਹੀ ਪੰਜਾਬ ਵਿੱਚ ਸਾਡੀ ਜ਼ਮੀਨ ਤੇ ਆਣ ਕੇ ਹਰਿਆਣੇ ਦੀ ਪੁਲਿਸ ਨੇ ਗੋਲੀਆਂ ਚਲਾਈਆਂ, ਤੋੜ ਭੰਨ ਕੀਤੀ, ਪਰ ਭਗਵੰਤ ਮਾਨ ਨੇ ਉਹਨਾਂ ਦੇ ਐਫ ਆਈ ਆਰ ਦਰਜ ਨਹੀਂ ਕੀਤੀ, ਜ਼ੀਰੋ ਐਫ ਆਈ ਆਰ ਦਰਜ ਨਹੀਂ ਕੀਤੀ ਹੈਗੀ। ਤੇ ਇਹ ਝੂਠਾ ਪ੍ਰਚਾਰ ਕਰ ਰਿਹਾ ਵੀ ਇਹ ਕਿਸਾਨ ਸੜਕਾਂ ਰੋਕਦੇ ਨੇ। ਅਸੀਂ ਕੋਈ ਰੋਕਣਾ ਨਹੀਂ ਚਾਹੁੰਦੇ, ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੈਗੀ, ਸੈਂਟਰ ਸਾਡੀ ਨਹੀਂ ਸੁਣਦੀ। ਇਹ ਅਮਿਤ ਸ਼ਾਹ ਤੇ ਮੋਦੀ ਦਾ ਹੱਥ ਠੋਕਾ ਬਣਿਆ ਹੋਇਆ ਹੈ। ਇਸ ਕਰਕੇ ਜੋ ਮੋਦੀ ਕਾਰਪੋਰੇਟ ਦੇ ਹੱਕ 'ਚ ਫੈਸਲਾ ਕਰਦੇ ਉਹੀ ਇਹਨੂੰ ਕਰਨਾ ਪੈਂਦਾ ਹੈ। ਇਹ ਕਿਸੇ ਗਰੀਬ ਨਾਲ ਨਹੀਂ ਮਤਲਬ ਸੁਣਨੀ ਚਾਹੁੰਦਾ ਕਿਸੇ ਦੀ ਗੱਲ, ਜਿਹੜੇ ਨਾ ਮਜ਼ਦੂਰ ਦੀ ਕੋਈ ਹੱਲ ਕੀਤਾ, ਨਾ ਮੀਟਿੰਗ ਕੀਤੀ ਮਜ਼ਦੂਰ ਕਿਸੇ ਨਾਲ, ਨਾ ਕਿਸਾਨ ਨਾਲ ਕਰਦਾ ਹੈ। ਇਹ ਬਸ ਡੰਗ ਟਪਾ ਰਿਹਾ। ਇਸ ਕਰਕੇ ਆ ਕੇ ਚੇਤਾਵਨੀ ਦੇ ਰਹੇ ਆ, ਜੇ ਭਗਵੰਤ ਮਾਨ ਸਾਡੇ ਨਾਲ ਮੀਟਿੰਗ ਨਹੀਂ ਕਰਦਾ ਤੇ ਫਿਰ ਅੱਗੇ ਤੋਂ ਅਸੀਂ ਵੇਖੋ ਇਹਨਾਂ ਪਿੰਡਾਂ ਵਿੱਚ ਅਸੀਂ ਜਦੋਂ ਵੋਟਾਂ ਲੈਣਾ ਅਸੀਂ ਨਹੀਂ ਵੜਨ ਦੇਣਾ। ਜੇ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੰਦੇ ਜਾਂ ਦਿੱਲੀ ਨਹੀਂ ਜਾਣ ਦਿੰਦੇ ਸਾਡੀ ਹੱਕੀ ਮੰਗਾਂ ਵਾਸਤੇ, ਫਿਰ ਇਹਨਾਂ ਦਾ ਅਸੀਂ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਜਾਣ ਦੇਣਾ। ਇਹ ਭਗਵੰਤ ਮਾਨ ਨੂੰ ਮੰਤਰੀ ਸਾਰੇ ਜਾ ਕੇ ਕਹਿਣ ਵੀ ਇਹਨਾਂ ਕਿਸਾਨਾਂ ਦਾ ਮਸਲਾ ਹੱਲ ਕਰਨ।